ਪੰਜਾਬ ਦੇ ਲੋਕਾਂ ਦੀ ਸਮੱਸਿਆ ਇਹ ਆ ਜਿਹੜੀ ਮੈਂ ਪਿਛਲੇ 4 ਸਾਲਾਂ ਚ ਵੀ ਵੇਖੀ ਆ ਸਾਡੇ ਨੌਜਵਾਨਾਂ ਦੀ ਕਹੇਂ ਦਰ ਖਾਲਿਸਤਾਨੀ ਲੀਡਰ ਹਿੰਦੁਸਤਾਨੀ ਖਾਲਿਸਤਾਨ ਦੀ ਤਾਂਗ ਰੱਖਣ ਵਾਲਾ ਬੰਦਾ ਆਪਣਾ ਆਗੂ ਚੁਣਦਾ ਆ ਉਸ ਬੰਦੇ ਨੂੰ ਜਿੰਨੇ ਕਦੀ ਖਾਲਿਸਤਾਨ ਦੀ ਗੱਲ ਕਰਨੀ ਨਹੀਂ ਤੇ ਹੋਇਆ ਸਾਡੇ ਨਾਲ ਆਸ ਇਹੋ ਹੀ ਰੱਖਦਾ ਵੀ ਸ਼ਾਇਦ ਇਹਨੇ ਮੈਨੂੰ ਖਾਲਿਸਤਾਨ ਲੈ ਦੇਣਾ ਪਰ ਸਾਡਾ ਭੁਲੇਖਾ ਵੇਖੋ ਵੀ ਅਸੀਂ ਆਸ ਉਤੋਂ ਰੱਖਦੇ ਆ ਜਿੰਨੇ ਖਾਲਿਸਤਾਨ ਦੀ ਗੱਲ ਕਦੀ ਕਰਨੀ ਨਹੀਂ ਚਾਹੇ ਆਮ ਆदमी ਪਾਰਟੀ ਆਈ ਖਾਲਸਤਾਨੀਆਂ ਸਾਥ ਦਿੱਤਾ ਸਰਮਾਇਆ ਵੀ ਦਿੱਤਾ ਸਮਾਵੀ ਦਿੱਤਾ ਤੇ ਸਾਥ ਵੀ ਦਿੱਤਾ ਮੈਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਵੀ ਕਿਸ ਆਸ ਚ ਤੁਸੀਂ ਬੈਠੇ ਖਾਲਸਤਾਨੀ ਸਾਰੇ ਆਪਣੇ ਆਪਣੇ ਪੁੱਛ ਲਿਓ ਸਾਰਿਆਂ ਨੇ ਉਹ ਆਸੀ ਬਾਦਲ ਤੇ ਕੈਪਟਨ ਲਾ ਦਿਓ ਖਾਲਸਤਾਨ ਬੜੇ ਬਣਿਆ ਖਾਲਸਤਾਨ ਤੁਹਾਨੂੰ ਕਿਸੇ ਹਿੰਦੂਸਤਾਨੀ ਨੇ ਨਹੀਂ ਜਿ ਲੈ ਕੇ ਦੇਣਾ ਚਾਹੇ ਉਹਨੇ ਗਾਤਰੇ ਪਾਏ ਹੋਣ ਚਾਹੇ ਪੱਕਾ ਬੰਨੀਆਂ ਚਾਹੇ ਜਿੰਨਾ ਮਰਜੀ ਕਿਲ ਕਿਲ ਕੇ ਸਟੇਜਾਂ ਤੋਂ ਕਵੇ ਕਿ ਮੈਂ ਤੁਹਾਡੇ ਲਈ ਖੜਾ ਆ ਸੋ 80 ਲੋਕਾਂ ਦੀ ਸੋਚ ਦੇ ਵਿੱਚ ਖਾਲਸਾਤਨ ਵਾੜਨਾ ਹੈ ਤੇ ਖਾਲਸਾਤਨ ਜਿਸ ਲੋਕਾਂ ਦੀ ਸੋਚ ਵਾੜਨਾ ਹੈ ਤੇ ਉੱਤੇ ਕੰਮ ਵੀ ਕਰਨਾ ਪਏਗਾ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਅੱਜ ਸਾਡੇ ਸਿੱਖ ਅੱਜਕੱਲ ਇਹ ਸਾਸਚ ਨੇ ਕਿ ਵਰਲਡ ਵਾਰ ਲੱਗਣ ਵਾਲੀ ਹੈ ਇਹਦੇ ਵਿੱਚ ਉਸ ਕੋ ਖਾਲਸਾਤਨ ਲੈ ਲਿਓ ਯਾਰ ਇੱਕ ਸਿੱਖ ਦਾ ਬੁਨਿਆਦੀ ਤੁਸੀਂ ਵੇਖੋ ਸਾਡੀ ਬੁਨਿਆਦੀ ਇਹਦੇ ਵਿੱਚ ਗਲਤ ਆ ਸਿੱਖ ਕਦੇ ਵੀ ਵਿਨਾਸ਼ ਦੇ ਵਿੱਚੋਂ ਆਪਣਾ ਭਵਿੱਖ ਨਹੀਂ ਵੇਖਦਾ ਖਾਲਸਾਤਨ ਸਾਨੂੰ ਆਪ ਲੈਣਾ ਪੈਣਾ ਹੈ ਅਮਰੀਕਾ ਕੈਨੇਡਾ ਤੁਹਾਡੇ ਸਹਿਜੋ ਕੀ ਤੁਹਾਡੇ ਹੱਕ ਚ ਬੋਲ ਸਕਦੇ ਨੇ ਤੁਹਾਡੀ ਜਗ੍ਹਾ ਤੇ ਆ ਕੇ ਲੜਨਗੇ ਨਹੀਂ ਲੜਨਾ ਸਾਨੂੰ ਆਪ ਪੈਣਾ ਕਿਸੇ ਨੇ ਆ ਕੇ ਖਾਲਸਾਤਨ ਤੋਂ ਥਾੜੀ ਤੇ ਪਰੋਸ ਕੇ ਨਹੀਂ ਦੇਣਾ ਆਪ ਲੜਨਾ ਪੈਣਾ ਸ਼ਹੀਦਾਂ ਦੀ ਯਾਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਮਿਲ ਬੈਠੀ ਗੁਰੂ ਰੂਪ ਗੁਰੂ ਸੋਰੀ ਕਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਾਂ ਪਹਿਲਾਂ ਵੀਰ ਤਲਵਾੜੇ ਨੇ ਜਿਹੜੀ ਗੱਲ ਕੀਤੀ ਆ ਉਹਨੂੰ ਹੀ ਅੱਗੇ ਤੋਰਦੇ ਆ ਤੇ ਮੇਰੀ ਆਦਤ ਰਹੀ ਆ ਕਿ ਜਦੋਂ ਵੀ ਕਿਤੇ ਬੋਲਿਆ ਤਾਂ ਮੈਂ ਕਦੀ ਤਿਆਰੀ ਕਰਕੇ ਨਹੀਂ ਬੋਲਿਆ ਜੋ ਸਟੇਜ ਤੇ ਗੱਲ ਚੱਲਦੀ ਹੋਵੇ ਉਹਦੇ ਚ ਸਿੱਖ ਪੰਥ ਦਾ ਭਵਿੱਖ ਤੇ ਸਿੱਖ ਕੌਮ ਦੀ ਰਣਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਆ ਉਹਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਹਮੇਸ਼ਾ ਸੋ ਅੱਜ ਵੀ ਜਿਹੜੀ ਗੱਲ ਪਹਿਲਾਂ ਹੋ ਰਹੀ ਸੀ ਉਹਨੂੰ ਅੱਗੇ ਤੋਰਿਆ ਜਾਵੇ ਤੇ ਇਹ ਸੌਖਾ ਹੋ ਜਾਂਦਾ ਸੰਗਤ ਵਾਸਤੇ ਗੱਲ ਦੀ ਲੜੀ ਨੂੰ ਤੋਰੀ ਰੱਖਣਾ ਜੇ ਕਦੀ ਉਧਰ ਦੀ ਗੱਲ ਹੋ ਜਾਏ ਕਦੀ ਉਧਰ ਦੀ ਗੱਲ ਹੋ ਜਾਏ ਤੇ ਕਈ ਵਾਰੀ ਸੰਗਤ ਵੀ ਵਿਚਾਰੀ ਕਨਫਿਊਜ਼ ਹੋ ਜਾਂਦੀ ਹੈ ਤੇ ਉਹਦੇ ਚ ਕਸੂਰ ਸੰਗਤ ਦਾ ਨਹੀਂ ਹੁੰਦਾ ਸਟੇਜ ਤੇ ਬੈਠੇ ਬੁਲਾ ਰਿਆਂ ਦਾ ਹੁੰਦਾ ਸੋ ਉਹ ਕਸੂਰ ਮੈਂ ਨਹੀਂ ਕਰਨਾ ਚਾਹੁੰਦਾ ਇਸ ਕਰਕੇ ਜਿਹੜੀ ਗੱਲ ਚੱਲਦੀ ਪਈ ਆ ਉਹਦੀ ਲੜੀ ਨੂੰ ਅੱਗੇ ਤੋਰਨੂੰ ਜਿਹੜੀ ਇੱਕ ਗੱਲ ਹੋਈ ਆ ਵੀ ਖਾਲਸਤਾਨੀ ਆਗੂ ਹੋਣ ਕਾਲਾસ્તાਨ ਦੀ ਗੱਲ ਇੰਨੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਹੁਣ ਉਹਦੇ باوجود ਵੀ ਸੰਗਤ ਜਾਂ ਕੌਮ ਜਾਂ ਲੋਕ ਸਾਡੇ ਜਿਹੜੇ ਆ ਉਹ ਸਾਥ ਕਿਉਂ ਨਹੀਂ ਦਿੰਦੇ ਇੱਕ ਸਵਾਲ ਆ ਆਪਣੇ ਆਪ ਦੇ ਵਿੱਚ ਇੱਕ ਸਵਾਲ ਆ ਜੇ ਇਹਨੂੰ ਇਸ ਗੱਲ ਨੂੰ ਕੋਈ ਧਰਮੇ ਦੇ ਨਾਲ ਸੁਣੇ ਤੇ ਵਿਚਾਰੇ ਇਹ ਸਵਾਲ ਹੈ ਇੱਕ ਕਿਉਂ ਦੁਨੀਆ ਦੇ ਵਿੱਚ ਨਾ ਇੱਕ ਫਾਰਮੂਲਾ ਆ ਜਿੰਨੀਆਂ ਆਪਣਾ ਸੌਦਾ ਵੇਚਣ ਵਾਲੀਆਂ ਕੰਪਨੀਆਂ ਨੇ ਨਾ ਜਿੰਨੀਆਂ ਵੀ ਚਾਹੇ ਉਹ ਨਿੱਕੀ ਤੋਂ ਨਿੱਕੀ ਤੇ ਚਾਹੇ ਵੱਡੀ ਤੋਂ ਵੱਡੀ ਉਹ ਇੱਕ ਫਾਰਮੂਲਾ ਵਰਤਦੇ ਨੇ ਉਹ ਇੰਗਲਿਸ਼ ਦੇ ਵਿੱਚ ਤੇ ਫਾਰਮੂਲਾ ਹੈਗਾ 5W H ਮਤਲਬ 5 W ਤੇ ਇੱਕ H ਉਹ ਵਰਤਦੇ ਨੇ ਉਹ ਮੈਂ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਗੱਲ ਕਰਨੀ ਤੇ ਉਹਦੇ 'ਚ ਇੱਕ ਤੇ ਆਪਾਂ ਗੱਲ ਕਰ ਲੈਣੀ ਅੱਜ ਤਾਂ ਮੈਂ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਉਹ 5W ਵਰਤਦੇ ਨੇ ਆਪਣੀ ਚੀਜ਼ ਵੇਚਣ ਦੇ ਲਈ ਉਹ ਕਿਹੜੇ-ਕਿਹੜੇ ਨੇ ਵਟ ਮਤਲਬ ਕੀ ਜੇ ਪੰਜਾਬੀ ਚ ਕਹਿਣਾ ਹੋਵੇ ਨਾ 5 JOH ਸਾਡੇ 6 ਕੱਕੇ ਬਣ ਜਾਂਦੇ ਜਿੱਦਾਂ ਸਾਡੇ 5 ਕਕਾਰ ਨੇ ਨਾ ਸੰਘਰਸ਼ ਨੂੰ ਅੱਗੇ ਲੈ ਕੇ ਜਾਣਾ ਆ ਖਾਲਸਾ ਤਾਂ ਦੀ ਗੱਲ ਲੋਕਾਂ ਦੇ ਚ ਲੈ ਕੇ ਜਾਣੀ ਆ ਤੇ ਕਾਮਯਾਬ ਕਰਨੀ ਆ ਤੇ 6 ਕੱਕਿਆਂ ਦੇ ਉੱਤੇ ਕੰਮ ਕਰਨਾ ਬੜਾ ਜ਼ਰੂਰੀ ਪਹਿਲਾ ਕੱਕਾ ਹੈਗਾ ਕੀ ਇਹਦੇ ਬਾਰੇ ਸਾਡੀ ਕੌਮ ਸਾਪਿਆ ਕੀ ਮਤਲਬ ਕੀ ਚਾਹੀਦਾ ਇੱਕ ਮੋਟਾ ਸਵਾਲ ਕੀ ਚਾਹੀਦਾ ਤੁਸੀਂ ਕਹਿੰਦੇ ਖਾਲਸਾ ਤਾਂ ਚਾਹੀਦਾ ਇੱਕ ਕੱਕਾ ਹੋ ਗਿਆ ਇਹਨਾਂ ਦਾ ਗੱਲ ਕੀਤੀ ਜਾ ਸਕਦੀ ਪਰ ਮੈਂ ਫੇਰ ਕਹਿ ਰਿਹਾ ਮੈਂ ਕਿਸੇ ਇੱਕ ਤੇ ਗੱਲ ਕਰਨੀ ਦੂਜਾ ਕਾਕਾ ਹੈਗਾ ਆ ਕਿਉਂ ਵਾਏ ਡਬਲਯੂ ਨਾਲ ਦੇ ਨਾਲ ਜਿਹੜੇ ਇੰਗਲਿਸ਼ ਵਾਲੇ ਉਹਨਾਂ ਨੇ ਬਣਾਈ ਜਾਣੀ ਆ ਮੈਂ ਉਧਰ ਨੂੰ ਨਹੀਂ ਜਾਣਾ ਪੰਜਾਬੀ ਚ ਗੱਲ ਕਰਨੀ ਆਪਾਂ ਪੰਜਾਬੀ ਆ ਗਏ ਸੌਖੀ ਸਮਝ ਆ ਜਾਂਦੀ ਇੱਕ ਤੇ ਹੈਗਾ ਕੀ ਉਹ ਸਾਨੂੰ ਸਾਫ ਆ ਕਿਉਂ ਲੜੀ ਲਾ ਦੇਈ ਦੀ ਸਟੇਜਾਂ 'ਤੇ ਗੱਲ ਕਰਨ ਲੱਗਿਆਂ ਵੀ ਕਿਉਂ ਚਾਹੀਦਾ ਜੋ ਤੁਰੀ ਦਾ 47 ਤੋਂ ਜਾਂ ਬਾਬੇ ਨਾਨਕ ਤੋਂ ਵੀ ਕਈ ਤੁਰ ਪੈਂਦੇ ਆ ਸਾਰੇ ਕਿਉਂ ਦੇ ਵੀ ਸਾਡੇ ਕੋਲ ਪਰਮਾਰ ਨੇ ਵੀ ਸਾਨੂੰ ਖਾਲਸਾਤਨ ਕਿਉਂ ਚਾਹੀਦਾ ਤੀਜਾ ਹੁੰਦਾ ਕਿੱਥੇ ਵੇਰ ਉਹ ਵੀ ਸਾਨੂੰ ਪਤਾ ਵੀ ਕਿੱਥੇ ਬਣਨਾ ਠੀਕ ਹੈ ਜੀ ਅੱਗੇ ਵਾਲੇ ਜਿਹੜੇ ਹੈਗੇ ਨੇ ਉਹ ਥੋੜੇ ਕੰਪਲੈਕਸ ਨੇ ਕਿਵੇਂ ਹਾਓ ਕਿਵੇਂ ਬਣੂਗਾ ਜੀ ਇੱਕ ਸਵਾਲ ਹੈ ਸਾਡੇ ਲੋਕਾਂ ਦਾ ਤੇ ਇਹ ਕਿਵੇਂ ਦੇ ਉੱਤੇ ਇੱਕ ਲੰਮੀ ਚੌੜੀ ਗੱਲ ਕੀਤੀ ਜਾ ਸਕਦੀ ਹੈ ਔਰ ਮੈਂ ਘਟੋ ਘਟ ਇਸ ਗੱਲ ਦੇ ਉੱਤੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਸ ਗੱਲ ਨੂੰ ਮੰਨਦਾ ਹਾਂ ਕਿ ਕਿਵੇਂ ਜਿਹੜੇ ਆ ਨਾ ਇਹ ਬਹੁਤ ਸਾਰੇ ਹੁੰਦੇ ਨੇ ਤੇ ਕੋਈ ਵੀ ਗਲਤ ਨਹੀਂ ਹੁੰਦਾ ਬੜੇ ਤਰੀਕਿਆਂ ਨਾਲ ਕੌਮਾਂ ਨੇ ਰਾਜ ਲਏ ਨੇ ਆਪਣੇ ਹਥਿਆਰਾਂ ਨਾਲ ਵੀ ਲਏ ਨੇ ਰਾਜਨੀਤਿਕ ਲੜਾਈ ਲੜ ਕੇ ਵੀ ਲਏ ਨੇ ਸਿਸਟਮ 'ਚ ਰਹਿ ਕੇ ਵੀ ਲਏ ਨੇ ਤੇ ਸਿਸਟਮ ਦੇ ਬਾਗੀ ਹੋ ਕੇ ਵੀ ਲਏ ਨੇ ਇਹਨਾਂ 'ਚ ਕੋਈ ਵੀ ਗਲਤ ਨਹੀਂਗਾ ਪਰ ਇਹ ਸਾਰੇ ਆਪੋ ਆਪਣੇ ਰਾਹ ਦੇ ਉੱਤੇ ਦੁਨੀਆ ਕੰਮ ਕਰਦੇ ਵੀ ਕਿਵੇਂ ਫਿਰ ਅਗਲਾ ਕਹੋਂਦਾ ਕੌਣ ਕੌਣ ਲੈ ਕੇ ਦਏਗਾ ਇਹ ਇੱਕ ਸਵਾਲ ਆ ਜਿਹਤੇ ਹੂ डब्ल्यू एच ਵਾਲਾ ਕੌਣ ਲੈ ਕੇ ਦਵੇਗਾ ਜਦੋਂ ਤੱਕ ਲੋਕ ਇਹ ਸਾਫ਼ ਨਹੀਂ ਨਾ ਹੁੰਦੇ ਅਗਲੀ ਗੱਲ ਨਹੀਂ ਤੁਰਨੀ ਜਿਹੜੀ ਵੀਰ ਤਲਵਾਰਾਂ ਦੀ ਗੱਲ ਕੀਤੀ ਉਹ ਸਾਡੀ ਅੱਗੇ ਕੌਣ ਦੀ ਕੌਣ ਪੰਜਾਬ ਦੇ ਲੋਕਾਂ ਦੀ ਸਮੱਸਿਆ ਇਹ ਆ ਜਿਹੜੀ ਮੈਂ ਪਿਛਲੇ 4 ਸਾਲਾਂ ਚ ਵੀ ਵੇਖੀ ਆ ਸਾਡੇ ਨੌਜਵਾਨਾਂ ਦੀ ਕੈਡਰ ਖਾਲਸਤਾਨੀ ਲੀਡਰ ਹਿੰਦੁਸਤਾਨੀ ਭੀੜ ਸੰਗਤ ਖਾਲਸਤਾਨੀ ਤੇ ਸਟੇਜ ਹਿੰਦੁਸਤਾਨੀ ਮਤਲਬ ਗੱਡੀ ਖਾਲਸਤਾਨੀ ਤੇ ਡਰਾਈਵਰ ਹਿੰਦੁਸਤਾਨੀ ਕਿਉਂ ਕਿਉਂਕਿ ਪਤਾ ਨਹੀਂ ਵੀ ਕੌਣ ਸਾਨੂੰ ਕਿੱਥੇ ਲੈ ਕੇ ਜਾਏਗਾ ਜਦੋਂ ਤੱਕ ਸੰਗਤ ਕੌਣ ਤੇ ਕਲੀਅਰ ਨਹੀਂ ਨਾ ਹੁੰਦੀ ਅਗਲੀ ਗੱਲਾਂ ਸਾਰੀਆਂ ਦੀ ਸਾਰੀਆਂ ਖਲੋਤੀਆਂ ਰਹਿਣੀਆਂ ਉੱਥੇ ਕੌਣ ਲੈ ਕੇ ਜਾਏਗਾ ਸਾਨੂੰ ਮੰਜ਼ਲ ਤੇ ਉੱਤੇ ਤੇ ਇਹਦੇ ਉੱਤੇ ਘੱਟੋ ਘੱਟ ਸਾਨੂੰ ਸਾਫ਼ ਹੋਣਾ ਪਏਗਾ ਹੁਣ ਸਾਡੀ ਸਮੱਸਿਆ ਕੀ ਆ ਖਾਲਸਤਾਨੀ ਕੈਡਰ ਖਾਲਸਤਾਨ ਦੀ टांग ਰੱਖਣ ਵਾਲਾ ਬੰਦਾ ਆਪਣਾ ਆਗੂ ਚੁਣਦਾ ਆ ਉਸ ਬੰਦੇ ਨੂੰ ਜਿੰਨੇ ਕਦੀ ਖਾਲਸਤਾਨ ਦੀ ਗੱਲ ਕਰਨੀ ਨਹੀਂ ਹੋਇਆ ਸਾਡੇ ਨਾਲ ਆਸ ਇਹੋ ਹੀ ਰੱਖਦਾ ਵੀ ਸ਼ਾਇਦ ਇਹਨੇ ਮੈਨੂੰ ਖਾਲਸਤਾਨ ਲੈ ਦੇਣਾ ਪਰ ਸਾਡਾ ਭਲੇਖਾ ਵੇਖੋ ਵੀ ਅਸੀਂ ਆਸ ਉਤੋਂ ਰੱਖਦੇ ਆ ਜਿੰਨੇ ਖਾਲਸਤਾਨ ਦੀ ਗੱਲ ਕਦੀ ਕਰਨੀ ਨਹੀਂ ਚਾਹੇ ਆਮ ਆਦਮੀ ਪਾਰਟੀ ਆਈ ਖਾਲਸਤਾਨੀਆਂ ਸਾਥ ਦਿੱਤਾ ਸਰਮਾਇਆ ਵੀ ਦਿੱਤਾ ਸਮਾविदਤਾ ਤੇ ਸਾਥ ਵੀ ਦਿੱਤਾ ਉਹਨਾਂ ਦਾ ਵੋਟਾਂ ਪਾ ਕੇ ਉਹਨਾਂ ਨੇ ਜਿਤਾਇਆ ਵੀ ਕਿਸ ਆਸ ਚ ਤੁਸੀਂ ਬੈਠੇ ਖਾਲਸਤਾਨੀ ਸਾਰੇ ਆਪਣੇ ਆਪਣੇ ਪੁੱਛ ਲਿਓ ਸਾਰਿਆਂ ਨੇ ਇਹੋ ਆਸ ਸੀ ਬਾਦਲ ਤੇ ਕੈਪਟਨ ਲਾ ਦਿਓ ਖਾਲਸਤਾਨ ਬੜੇ ਬਣਿਆ ਫੇ ਬਣਾ ਲਿਆ ਕਾਰਨ ਕੀ ਬੰਦੇ ਵੋਟਾਂ ਖਾਲਸਤਾਨ ਦੀਆਂ ਦਈਆਂ ਪਰ ਪੌਣੀਆਂ ਅਸੀਂ ਕਿੰ ਕਿੰਨੋਂ ਆਏ ਨੇ ਸਾਨੂੰ ਪਤਾ ਸਾਥ ਕਿਹਦਾ ਦੇਣਾ ਇਹ ਨਹੀਂ ਸਾਨੂੰ ਪਤਾ ਪਿਛਲੇ ਪੰਜਾਂ ਸੱਤਾਂ ਸਾਲਾਂ ਦਾ ਆਪਣਾ ਤੁਸੀਂ ਰੁਝਾਨ ਵੇਖੋ ਨੌਜਵਾਨ ਬਹੁਤਾਤ ਗਿਣਤੀ ਦੇ ਵਿੱਚ ਆਪਣਾ ਆਗੂ ਕਹਿ ਰਿ ਉਹਨੂੰ ਚੁਣਨ ਤੋਂ ਫਿਰਦੇ ਨੇ ਜਿੰਨੇ ਖਾਲਸਤਾਨ ਦੇ ਨੇੜੇ ਤੇੜੇ ਨਹੀਂ ਆਉਣਾ ਜੇ ਆਉਣਾ ਵੀ ਆ ਤੇ ਉਹ ਬੜੇ ਇੱਕ ਮਿੱਠੇ ਜਿਹੇ ਤਰੀਕੇ ਨਾਲ ਆਉਂਦਾ ਉਹ ਇਹ ਤੇ ਕਹਿੰਦਾ ਵੀ ਪੰਜਾਬ ਦੀ ਗੱਲ ਕਰੋ ਉਹ ਇਹ ਤਾਂ ਕਹਿੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਪੰਜਾਬ ਦੇ ਪਾਣੀਆਂ ਦੀ ਗੱਲ ਕਰੋ ਖੇਤੀ ਦੀ ਗੱਲ ਕਰੋ ਨੌਜਵਾਨੀ ਦੀ ਗੱਲ ਕਰੋ ਜਿਹੜਾ ਲੀਡਰ ਇਦਾਂ ਦੀਆਂ ਸਾਰੀਆਂ ਗੱਲਾਂ ਕਰਦਾ ਸਾਨੂੰ ਲੱਗਦਾ ਸ਼ਾਇਦ ਉਹ ਖਾਲਸਤਾਨੀ ਪਰ ਉਹ ਕਹਿੰਦਾ ਨਹੀਂ ਇਹ ਸਾਰਾ ਕੁਝ ਕਰੋ ਪਰ ਰੋ ਹਿੰਦੁਸਤਾਨ ਦੇ ਨਾਲ ਇੱਥੇ ਅਸੀਂ ਮਾਰ ਖਾ ਜਾਣੇ ਚਾਹੇ ਉਹਦੇ ਵਿੱਚ ਮੈਨੂੰ ਨਾਮ ਲੈਣ ਦੀ ਕੋਈ ਗੁਰੇਜ਼ ਨਹੀਂ ਸੁਖਪਾਲ ਸਿੰਘ ਖੈਰਾ ਇਹਨਾਂ ਸਾਰਿਆਂ ਦਾ ਕੰਮ ਕਰਦਾ ਕਰਦਾ ਜੀ ਤਾਰੀਫ਼ ਵੀ ਕਰਦੇ ਵੀ ਵੇਖੋ ਜੀ ਢੜਲੇ ਨਾਲੋਂ ਨੌਜਵਾਨਾਂ ਦੀ ਗੱਲ ਕਰਦਾ ਉਹ ਖਾਲਸਾਤਾਨ ਦੀ ਗੱਲ ਵੀ ਕਹਿਰ ਕਰ ਜਾਂਦਾ ਪਰ ਨਾਲ ਇੱਕ ਸ਼ਬਦ ਵਰਤਦਾ ਮੈਂ ਹਮੈਤੀ ਨਹੀਂ ਹੈਗਾ ਇਦਾਂ ਕਰਦੇ ਜੀ ਬੇਸ਼ੱਕ ਉਹਦਾ ਪਿਤਾ ਇੱਕ ਸੱਚਾ ਖਾਲਸਾਤਾਨੀ ਰਹਾ ਪਰ ਸੁਖਪਾਲ ਸਿੰਘ ਖੈਰਾ ਜੀ ਇੱਕ ਗੱਲ ਕਰ ਜਾਂਦੇ ਵੀ ਮੈਂ ਬੇਸ਼ੱਕ ਤੁਹਾਡੀ ਵਿਚਾਰਧਾਰਨਾ ਸਹਿਮਤ ਹੋਵਾਂ ਨਾ ਹੋਵਾਂ ਪਰ ਮੈਂ ਤੁਹਾਡੇ ਤੇ ਲੱਗੀਆਂ ਧਾਰਾਵਾਂ ਦੇ ਖਿਲਾਫ ਬੋਲਾਂਗਾ ਤੇ ਸਾਡੇ ਬੰਦੇ ਵੇਖੋ ਉਹਨਾਂ ਧਾਰਾਵਾਂ ਦੇ ਖਿਲਾਫ ਖਾਲਸਾਤਾਨੀ ਲੋਕ ਵੀ ਬੋਲਦੇ ਨੇ ਪਰ ਸਾਡੀ ਸੰਗਤ ਨੂੰ ਲੱਗਦਾ ਵੀ ਨਹੀਂ ਹੁਣ ਲੀਡਰ ਸਾਡਾ ਸੁਖਪਾਲ ਸਿੰਘ ਠਹਿਰਾ ਮੈਂ ਮੈਂ ਇੱਕ ਐਗਜ਼ੈਂਪਲ ਦਿੱਤੀ ਆ ਇਹ ਨਾ ਲੈ ਲੈ ਜੀ ਵੀ ਮੈਂ ਉਸ ਬੰਦੇ ਦਾ ਵਿਰੋਧੀ ਆ ਜਾਂ ਉਸ ਦਾ ਨਾਲ ਪਰ ਇਦਾਂ ਤੇ ਹੋਰ ਵੀ ਬੜੀ ਥਾਵਾਂ ਤੇ ਸਾਡੇ ਨਾਲ ਵਾਪਰਦੇ ਨੇ ਔਰ ਜੇ ਤੁਸੀਂ ਮਾਨ ਸਾਹਿਬ ਦੀ ਪਿਛੇ ਦੀ ਰੈਕਸ਼ਨ ਦੀ ਜੇ ਗੱਲ ਹੋਈ ਆ ਤੇ ਉਹਨੂੰ ਵੇਖੋ ਫੋਲ ਕੇ ਕੀ ਬਣਿਆ ਉੱਥੇ ਸਾਫ਼ ਦੇਖਦਾ ਪਿਆ ਹੈ ਇੱਕ ਪਾਸੜ ਆ ਮਾਨ ਸਾਹਿਬ ਕੱਢਣਗੇ ਵੋਟ ਕਦੋਂ ਟੁੱਟੀ ਜਦੋਂ ਜਿਹੜਾ ਸਾਡੇ ਬੰਦਿਆਂ ਨੂੰ ਲੱਗਦਾ ਵੀ ਇੱਕ ਚੰਗਾ ਆਗੂ ਆ ਤੇ ਸਾਡੀ ਗੱਲ ਕਰਦਾ ਸੁਖਪਾਲ ਸਿੰਘ ਖੈਰਾ ਪਲਾਤ ਤੋਂ ਚੁੱਕ ਕੇ ਲਿਆ ਕੇ ਬਰਾਬਰ ਖੜਾਦਾ ਤੇ ਅਗਲਾ ਕੁਸਕਿਆ ਅਗਲੇ ਨੇ ਕਿਹਾ ਵੀ ਮੈਂ ਨਹੀਂ ਲੜਨੀ ਉਥੋਂ ਤੇ ਉਥੇ ਇੱਕ ਮਾਨ ਸਾਭ ਖੜੋਤੇ ਨੇ ਪਰ ਸਾਡੇ ਲੋਕਾਂ ਨੂੰ ਫਿਰ ਨਹੀਂ ਸਮਝ ਆਉਂਦੀ ਇਹ ਆ ਕੌਣ ਜਿਹੜੇ ਮੈਂ ਇੱਕ ਸਿਰਫ ਕੌਣ ਤੇ ਗੱਲ ਕਰ ਰਿਹਾ ਵੀ ਕੌਣ ਤੇ ਸਾਡੇ ਲੋਕ ਕਨਫਿਊਜ਼ਡ ਨੇ ਸੋ ਇਸ ਕਨਫਿਊਜ਼ਨ ਚ ਇਸ ਭੰਬੜ ਪੂਸੇ ਜੋ ਬਾਹਰ ਨਿਕਲੋ ਖਾਲਸਤਾਨ ਤੁਹਾਨੂੰ ਕਿਸੇ ਹਿੰਦੁਸਤਾਨੀ ਨੇ ਨਹੀਂ ਜੇ ਲੈ ਕੇ ਦੇਣਾ ਚਾਹੇ ਉਹਨੇ ਗਾਤਰੇ ਪਾਏ ਹੋਣ ਚਾਹੇ ਪੱਕਾ ਬੰਨੀਆਂ ਚਾਹੇ ਜਿੰਨਾ ਮਰਜੀ ਕਿਲ-ਕਿਲ ਕੇ ਸਟੇਜਾਂ ਤੋਂ ਕਹੇ ਕਿ ਮੈਂ ਤੁਹਾਡੇ ਲਈ ਖੜਾ ਆ ਉਹ ਸਭ ਕੁਝ ਕਰ ਦੇਗਾ ਤੁਹਾਡੇ ਲਈ ਤੋੜੇ ਹੱਕਾਂ ਦੀ ਆਵਾਜ਼ ਬੁਲੰਦ ਕਰੇਗਾ ਮੈਂ ਨਹੀਂ ਕਹਿੰਦਾ ਵੀ ਉਹ ਵਿਕ ਗਿਆ ਸਰਕਾਰ ਦੇ ਕੋਲ ਪਰ ਅਖੀਰੀ ਗੱਲ ਯਾਦ ਰੱਖਿਓ ਖਾਲਸਾਤਾਨ ਨੇ ਉਹਨੇ ਲੈ ਕੇ ਦੇਣਾ ਜੇ ਖਾਲਸਾਤਾਨ ਕਿਸੇ ਨੇ ਲੈ ਕੇ ਦੇਣਾ ਤੇ ਗੁਰੂ ਮਹਾਰਾਜ ਨੇ ਲੈ ਕੇ ਦੇਣਾ ਤੇ ਗੁਰੂ ਮਹਾਰਾਜ ਦੇ ਉਸ ਸਿੱਖ ਨੇ ਲੈ ਕੇ ਦੇਣਾ ਜਿੰਤੇ ਗੁਰੂ ਮਹਾਰਾਜ ਨੇ ਹੱਥ ਰੱਖਿਆ ਤੇ ਜਿਹੜਾ ਆਪਣੀ ਤਮਾਮ ਜ਼ਿੰਦਗੀ ਖਾਲਸਾਤਾਨ ਤੇ ਖੜਿਆ ਰਿਹਾ ਪਰ ਅਸੀਂ ਜਿਹੜਾ ਖੜਿਆ ਖਾਲਸਾਤਾਨ ਤੇ ਉਹਨੂੰ ਕਹਿੰਦੇ ਨਹੀਂ ਯਾਰ ਉਹ ਤੇ ਉੱਥੇ ਹੀ ਖਲੋਤਾ ਉਹਦਾ ਇੱਕੋ ਗੱਲ ਹੀ ਕਰੀ ਜਾਂਦਾ ਹੁਣ ਤੁਹਾਨੂੰ ਕੌਣ ਸੰਗਤ ਨੂੰ ਕਿਵੇਂ ਸਮਝਾਵੇ ਸੋ ਮੇਰਾ ਕਹਿਣ ਦਾ ਸਿਰਫ ਤਾਂ ਉਹਨੂੰ ਮਕਸਦ ਇੰਨਾ ਹੀ ਆ ਵੀ ਇਹਨਾਂ ਸਾਰਿਆਂ ਕੱਕਿਆਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਆ ਕੌਣ ਉਹਨਾਂ ਚੋਂ ਇੱਕ ਆ ਕਿਵੇਂ ਬਣੇਗਾ ਉਹਦੇ ਬਹੁਤ ਸਾਰੇ ਰਾਹ ਨੇ ਕਦੋਂ ਬਣੇਗਾ ਵੀ ਇੱਕ ਸਵਾਲ ਆਉਂਦਾ ਵੈਨ ਇਹ ਸਾਰੇ ਜਿਹੜੇ ਨਾ ਇਹ ਇਹ ਮਾਰਕੀਟਿੰਗ ਦਾ ਫਾਰਮੂਲਾ ਆ ਇੱਕ ਜਿਹੜੀਆਂ ਕੰਪਨੀਆਂ ਨੇ ਫਾਲੋ ਕੀਤੀਆਂ ਸਾਰੀਆਂ ਕਾਮਯਾਬ ਨੇ ਤੇ ਜੇ ਖਾਲਸਤਾਨ ਕਾਮਯਾਬ ਕਰਨਾ ਆ ਲੋਕਾਂ 'ਚ ਲੈ ਕੇ ਜਾਣਾ ਆ ਤੇ ਇਹਨਾਂ 6 ਦੇ 6 ਕੱਕਿਆਂ ਦੇ ਜਵਾਬ ਸਾਨੂੰ ਸੰਗਤ 'ਚ ਲੈ ਕੇ ਜਾਣੇ ਪੈਣਗੇ ਔਰ ਅਸੀਂ ਲੈ ਕੇ ਜਾਵਾਂਗੇ ਇਹ ਸਾਡਾ ਵਾਅਦਾ ਆ ਪ੍ਰਾਣੇ ਆਗੂਆਂ ਨੇ ਵੀ ਸਾਡਾਂ ਕੰਮ ਕੀਤਾ ਇਹਦੇ ਉੱਤੇ ਸਾਰਿਆਂ ਨੇ ਅਲੱਗ-ਅਲੱਗ ਵਿਚਾਰਤਾ ਰਜ ਔਰ ਅੱਜ ਦਾ ਜਿਹੜਾ ਨੌਜਵਾਨ ਆ ਉਹ ਇਹਨਾਂ ਸਾਰਿਆਂ ਤੋਂ ਵਾਂਝਾ ਆ ਪਿਆ ਸੋ ਉਹਨੂੰ ਦੁਬਾਰਾ ਫਿਰ ਰੀਫਰੈਸ਼ ਕਰਨ ਦੇ ਲਈ ਜਿਵੇਂ ਫੋਨ ਕਈ ਰੀ ਹੈਂਗ ਹੋ ਜੇ ਨਾ ਤੇ ਅਸੀਂ ਕੀ ਕਹਿੰਦਾ ਬੀਨੂੰ ਰੀਬੂਟ ਕਰ ਦੇ ਜਾਂ ਰੀਫਰੈਸ਼ ਕਰ ਇਹਨੂੰ ਬੰਦ ਕਰਕੇ ਦੁਬਾਰੇ ਚਲਾ ਫਿਰ ਠੀਕ ਚੱਲਣ ਲੱਗ ਪੂਗਾ ਇਹੋ ਹਾਲ ਸਾਡੀ ਕੌਮ ਦਾ ਹੈ ਇਹ ਨਹੀਂ ਆ ਵੀ ਪਹਿਲਾਂ ਫੋਨ ਮਾੜਾ ਫੋਨ ਉਹ ਹੀ ਹੁੰਦਾ ਉਹਨੂੰ ਬੰਦ ਕਰਕੇ ਰੀਫਰੈਸ਼ ਕਰਕੇ ਚਲਾਈਦਾ ਤਾਂ ਦੁਬਾਰਾ ਠੀਕ ਚੱਲਣਾ ਪੈਂਦਾ ਇਹੋ ਹਾਲ ਸਾਡੀ ਕੌਮ ਦਾ ਆ ਲੀਡਰ ਪੁਰਾਣੇ ਵੀ ਸਾਰੇ ਚੰਗੇ ਨੇ ਉਹਨਾਂ ਨੇ ਜੋ ਸੰਘਰਸ਼ ਕੀਤਾ ਸਾਰਾ ਫਰਸਟ ਕਲਾਸ ਆ ਬਹੁਤ ਵਧੀਆ ਆ ਪਰ ਨੌਜਵਾਨ ਹੋ ਕਹਿੰਦਾ ਰੀਫਰੈਸ਼ ਕਰੋ ਸੋ ਉਸ ਸੰਘਰਸ਼ ਨੂੰ ਰੀਫਰੈਸ਼ ਕਰਨ ਦੀ ਮੈਨੂੰ ਲੱਗਦਾ ਜ਼ਰੂਰਤ ਆ ਔਰ ਉਸ ਰੀਫਰੈਸ਼ ਦੇ ਵਿੱਚ ਇਹ 6 ਕੱਕੇ ਆਉਂਦੇ ਨੇ ਇਹਨਾਂ ਸਾਰਿਆਂ ਦਾ ਜਵਾਬ ਅਸੀਂ ਲੈ ਕੇ ਜਾਣਾ ਆ ਜੇ ਲੈ ਕੇ ਚੱਲ ਜਾਾਂਗੇ ਤੇ ਵੇਖਿਓ ਤੁਸੀਂ ਤੁਹਾਡਾ ਸੌਦਾ ਵਿਕੇਗਾ ਤੇ ਸਾਡਾ ਸੌਦਾ ਕੀ ਆ ਖਾਲਸਤਾਨ ਇਹਨੂੰ ਸੌਦਾ ਮਤਲਬ ਕੋਈ ਉਹ ਨਾ ਸੋਚਾ ਜੇ ਵੀ ਪੈਸੇ ਕਮਾਉਣ ਵਾਲਾ ਸੌਦਾ ਮੇਰਾ ਕਹਿਣ ਦਾ ਮਤਲਬ ਸੌਦੇ ਦਾ ਮਤਲਬ ਲੋਕਾਂ ਦੇ ਵਿੱਚ ਪ੍ਰਵਾਨ ਕੀ ਕਰਾਉਣਾ ਹੈ ਲੋਕਾਂ ਨੂੰ ਦੇਣਾ ਕੀ ਹੈ ਲੋਕਾਂ ਦੀ ਸੋਚ ਕੀ ਵਾੜਨਾ ਹੈ ਸੋ ਅਸੀਂ ਲੋਕਾਂ ਦੀ ਸੋਚ ਦੇ ਵਿੱਚ ਖਾਲਸਤਾਨ ਵਾੜਨਾ ਹੈ ਤੇ ਖਾਲਸਤਾਨ ਜਿਸ ਲੋਕਾਂ ਦੀ ਸੋਚ ਵਾੜਨਾ ਹੈ ਤੇ ਉੱਤੇ ਕੰਮ ਵੀ ਕਰਨਾ ਪਏਗਾ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਆਪਣੇ ਦਿਮਾਗ 'ਚ ਆਪ ਹੀ ਸਵਾਲ ਲਈਏ ਤੇ ਆਪ ਹੀ ਉਹਦੇ ਜਵਾਬ ਦਈਏ ਤੇ ਦੁਨੀਆ ਸਮਝੇਗੀ ਸੁਨੇਗੀ ਸੋ ਸਾਨੂੰ ਫਿਰ ਆਖਰੀ ਗੱਲ ਮੈਂ ਇਨਿਕ ਕਹਿ ਕੇ ਤੁਹਾਡੇ ਤੋਂ ਮਾਫੀ ਮੰਗ ਲਾਂ ਖਾਲਸਤਾਨ ਕਿਸੇ ਹੋਰ ਨੇ ਨਹੀਂ ਚਲੇ ਲੈ ਕੇ ਦੇਣਾ ਅੱਜ ਕੱਲ ਸਾਡੇ ਵਿੱਚ ਇੱਕ ਨਵਾਂ ਫੀਨੋਮਨਾ ਸ਼ੁਰੂ ਹੋਇਆ ਨਿਊ ਵਰਲਡ ਆਰਡਰ ਦਾ ਮੈਂ ਨੇ ਕਹਿੰਦਾ ਵੀ ਹੁੰਦਾ ਨੇਗਾ ਪਰ ਨਿਊ ਵਰਲਡ ਆਰਡਰ ਇਸ ਤਰੀਕੇ ਨਾਲ ਨਹੀਂਗਾ ਕਿ ਇੱਕ ਵਰਲਡ ਵਾਰ ਲੱਗੀ ਉਹਦੇ ਵਿੱਚੋਂ ਖਾਲਸਤਾਨ ਬਣ ਗਿਆ ਅੱਧੇ ਸਾਡੇ ਸਿੱਖ ਅੱਜ ਕੱਲ ਇਸ ਆਸ 'ਚ ਨੇ ਕਿ ਵਰਲਡ ਵਾਰ ਲੱਗਣ ਵਾਲੀ ਹੈ ਇਹਦੇ ਵਿੱਚੋਂ ਸਿੱਖੋ ਖਾਲਸਤਾਨ ਲੈ ਲਿਓ ਯਾਰ ਇੱਕ ਸਿੱਖ ਦਾ ਬੁਨਿਆਦੀ ਤੁਸੀਂ ਵੇਖੋ ਸਾਡੀ ਬੁਨਿਆਦ ਹੀ ਇਹਦੇ ਵਿੱਚ ਗਲਤ ਆ ਸਿੱਖ ਕਦੇ ਵੀ ਵਿਨਾਸ਼ ਦੇ ਵਿੱਚੋਂ ਆਪਣਾ ਭਵਿੱਖ ਨਹੀਂ ਵੇਖਦਾ ਸਾਡੀ ਬੁਨਿਆਦ ਹੀ ਸਿੱਖੀ ਦੇ ਸਿਧਾਂਤਾਂ ਤੇ ਗੱਲ ਤੇ ਆ ਵੀ ਵਰਲਡ ਵਾਰ ਲੱਗੇਗੀ ਦੁਨੀਆ ਤਬਾਹ ਹੋਏਗੀ ਤੇ ਸਾਡਾ ਖਾਲਸਾਣ ਬਣੇਗਾ ਦੱਸੋ ਕਿੱਥੋਂ ਬਣ ਜਾਏਗਾ ਸਾਡਾ ਖਾਲਸਾਣ ਜੇ ਦੀ ਬੁਨਿਆਦ ਹੀ ਤੁਸੀਂ ਵਿਨਾਸ਼ ਤੇ ਰੱਖ ਲਈ ਵੀ ਦੁਨੀਆ 'ਚ ਵਿਨਾਸ਼ ਹੋਏਗਾ ਵਰਲਡ ਵਾਰ ਲੱਗੇਗੀ ਦੁਨੀਆ ਮਰੇਗੀ ਤੇ ਫਿਰ ਸਾਡਾ ਖਾਲਸਾਣ ਬਣੇਗਾ ਇਸ ਖਾਲਸਾਣ ਨੂੰ ਤੁਸੀਂ ਕਰੋਗੇ ਵੀ ਕੀ ਜਿਹੜੀਆਂ ਜੜਾਂ ਹੀ ਅਸੀਂ ਵਿਨਾਸ਼ ਤੇ ਲਾਉਣ ਨੂੰ ਫਿਰਦੇ ਖਾਲਸਾਣ ਸਾਨੂੰ ਆਪ ਲੈਣਾ ਪੈਣਾ ਹੈ ਅਮਰੀਕਾ ਕੈਨੇਡਾ ਤੁਹਾਡੇ ਸਹਿਯੋਗੀ ਤੁਹਾਡੇ ਹੱਕ 'ਚ ਬੋਲ ਸਕਦੇ ਨੇ ਤੁਹਾਡੀ ਜਗ੍ਹਾ ਤੇ ਅਗਰ ਲੜਨਗੇ ਨਹੀਂ ਲੜਨਾ ਸਾਨੂੰ ਆਪ ਪੈਣਾ ਤੇ ਜੇ ਵਰਲਡ ਵਾਰ ਲੱਗੇ ਵੀ ਚਲੋ ਜੇ ਉਹ ਲੋਕ ਜਿਹੜੇ ਕਹਿੰਦੇ ਨੇ ਉਹਦੇ 'ਚ ਅਸੀਂ ਲੈਣਾ ਯਾਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਜੇ ਇਸੇ ਇਸ ਖਿੱਤੇ ਦੀ ਗੱਲ ਕਰੋ ਚੀਨ ਆ ਪਾਕਿਸਤਾਨ ਆ ਇੰਡੀਆ ਆ ਇਹ ਤਿੰਨੇ ਪਰਮਾਣੂ ਨੇ ਜੇ ਇਹਨਾਂ ਦੇ ਵਿੱਚ ਵਰਲਡ ਵਾਰ ਲੱਗਦੀ ਵੀ ਆ ਮੰਨ ਲਓ ਚੀਨ ਨੇ ਸਾਰੇ ਜੋ ਹੈਵੀ ਹੋ ਗਿਆ ਉਹਨੇ ਇੰਡੀਆ ਵੀ ਦਬਾਲਤਾ ਤੇ ਪਾਕਿਸਤਾਨ ਵੀ ਦਬਾਲਤਾ ਤੇ ਸ਼੍ਰੀਲੰਕਾ ਤੱਕ ਚੱਲ ਗਿਆ ਦਸੋ ਚੀਨ ਕਿਉਂ ਕਹੇਗਾ ਵੀ ਸਿੱਖੋ ਆ ਲੋ ਖਾਲਸਾਣ ਤੇ ਇੱਥੇ ਰਾਜ ਕਰ ਲੋ ਉਹਦੇ ਕੋਈ ਨਹੀਂ ਆ ਸਾਰੇ ਕਿਤੇ ਨਾ ਰਾਜ ਕੀਤਾ ਜਾਂਦਾ ਗੱਲ ਦੀ ਬੁਨਿਆਦ ਨੂੰ ਸਮਝੋ ਕਿਸੇ ਨੇ ਆ ਕੇ ਖਾਲਸਾਣ ਤੁਹਾਨੂੰ ਥਾਲੀ ਤੇ ਪਰੋਸ ਕੇ ਨਹੀਂ ਦੇਣਾ ਆਪ ਲੜਨਾ ਪੈਣਾ ਤੇ ਆਪ ਲੜੋ ਤੇ ਲੜਾਈ ਬਹੁਪੱਖੀ ਹੁੰਦੀ ਆ ਹਥਿਆਰਾਂ ਦੀ ਲੜਾਈ ਵੀ ਆ ਵਿਚਾਰਾਂ ਦੀ ਵੀ ਆ ਮਾਸ ਦੀ ਲੜਾਈ ਵੀ ਆ ਇਲੈਕਸ਼ਨਸ ਦੀ ਲੜਾਈ ਵੀ ਆ ਬਾਈਕਾਟ ਦੀ ਲੜਾਈ ਵੀ ਆ ਇਹ ਸਾਰੇ ਲੜਾਈ ਦੇ ਹਿੱਸੇ ਨੇ ਮੈਂ ਸਮਝਦਾ ਕੋਈ ਗਲਤ ਨਹੀਂ ਹੁੰਦਾ ਸੋ ਦਿਲ ਵੱਡੇ ਰੱਖੀਏ ਦਿਮਾਗ ਖੁੱਲੇ ਰੱਖਿਏ ਸਪਸ਼ਟ ਹੋਈਏ ਕਲੀਅਰ ਹੋਈਏ ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਲਈਏ ਤੇ ਘਟੋ ਘਟ ਅੱਜ ਇਸ ਸਟੇਜ ਤੋਂ ਜਿਹੜੇ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਆਂ ਇੱਕ ਕੱਕਾ ਦੇ ਸਾਫ਼ ਕਰਕੇ ਚੱਲ ਜੋ ਤੁਹਾਨੂੰ ਕਿਸੇ ਹਿੰਦੁਸਤਾਨੀ ਨੇ ਖਾਲਸਤਾਨੀ ਜੇ ਲੈ ਕੇ ਦੇਣਾ ਜੇ ਖਾਲਸਤਾਨ ਲੈ ਕੇ ਦੇਣਾ ਤੇ ਉਹ ਸੱਚੇ ਤੇ ਸੁੱਚੇ ਤੇ ਦ੍ਰਿੜ ਖਾਲਸਤਾਨੀ ਨੇ ਲੈ ਕੇ ਦੇਣਾ ਤੇ ਉਹਦਾ ਸਾਥ ਦਿਆ ਕਰੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਖਿਮਾ ਮੰਗਦਾ ਆਂ ਪੰਜਾਬ ਬੇਨਤ ਭੁੱਲਾ ਚੁੱਕਾਂ ਦੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ